ਆਏ ਦਿਨ ਹੀ Punjabi Singer ਆਪਣੇ ਗੀਤਾਂ, ਆਪਣੇ ਫਿਲਮਸ ਨਾਲ ਫੈਨਸ ਦਾ ਦਿਲ ਜਿੱਤਦਾ ਹੀ ਰਹਿੰਦਾ ਹੈ ਤੇ ਦਿਲਜੀਤ ਦੋਸਾਂਝ ਨੇ ਲਾਈਵ ਕਨਸਰਟ ਕਰਕੇ ਪੂਰੇ ਪੰਜਾਬੀਆਂ ਦਾ ਨਾਮ ਜਿਹੜਾ ਹੈ ਉਹ ਰੌਸ਼ਨ ਕੀਤਾ। ਪਰ ਹੁਣ ਇੱਕ ਵਾਰ ਫਿਰ ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਨੇ ਹਾਲ ਹੀ ਦੇ ਵਿੱਚ It Was All Dream the world tour ਜਿਹੜਾ ਹੈ ਉਹਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਇਸ ਵਰਲਡ ਟੂਰ ਦੌਰਾਨ ਉਹ ਇੰਡੀਆ ਵਿੱਚ ਲਾਈਵ ਕਨਸਰਟ ਰਾਹੀਂ ਲੋਕਾਂ ਦਾ ਦਿਲ ਜਿੱਤਣਗੇ ਤੇ ਨਾਲ ਹੀ ਕਰਨ ਨੇ ਇੰਡੀਆ ਟੂਰ ਦਾ ਪੂਰਾ ਸ਼ਡਿਊਲ ਜਿਹੜਾ ਹੈ ਉਹ ਵੀ ਜਾਰੀ ਕਰ ਦਿੱਤਾ ਹੈ। ਦੱਸ ਦਈਏ, ਇਸ ਦੀ ਜਾਣਕਾਰੀ ਉਸਨੇ ਖੁਦ ਸੋਸ਼ਲ ਮੀਡੀਆ 'ਤੇ ਪੋਸਟ ਸ਼ੇਅਰ ਕਰਕੇ ਕੀਤੀ ਹੈ, ਜਿਸ ਵਿੱਚ ਲੋਕ ਜਿਹੜੇ ਨੇ ਉਹ ਖੁਸ਼ੀ ਵਿੱਚ ਕਮੈਂਟ, ਜਿਹੜੀ ਉਹਨਾਂ ਦੀ ਖੁਸ਼ੀ ਹੈ ਉਹ ਕਮੈਂਟ ਵਿੱਚ ਦੇਖੀ ਜਾ ਸਕਦੀ ਹੈ। ਲੋਕ ਦੱਸ ਦਈਏ, ਉਸ ਪੋਸਟਰ ਵਿੱਚ ਜਿਹੜਾ ਕੀ ਹੈ ਕਨਸਰਟ ਦੀਆਂ ਤਰੀਕਾਂ ਦਾ ਵੀ ਖੁਲਾਸਾ ਕੀਤਾ ਗਿਆ ਹੈ। ਨਾਲ ਹੀ ਦੱਸ ਦਈਏ ਕਿ ਗਾਇਕ 7 ਦਸੰਬਰ ਨੂੰ ਚੰਡੀਗੜ੍ਹ, 13 ਦਸੰਬਰ ਨੂੰ ਬੈਂਗਲੁਰੂ, 15 ਦਸੰਬਰ ਨੂੰ ਦਿੱਲੀ ਦੇ ਨਾਲ 21 ਦਸੰਬਰ ਨੂੰ ਮੁੰਬਈ ਵਿੱਚ ਧਮਾਲ ਮਚਾਉਣਗੇ। ਤੇ ਨਾਲ ਹੀ ਹੁਣ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਭਾਰਤ ਟੂਰ ਲਈ ਕਿੰਨੀ ਫੀਸ ਜਿਹੜੀ ਹੈ ਵਸੂਲੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਕਰਨ ਔਜਲਾ ਨੇ ਭਾਰਤ ਵਿੱਚ ਆਪਣੇ ਪਹਿਲੇ ਦੌਰੇ ਲਈ 2 ਮਿਲੀਅਨ ਡਾਲਰ ਯਾਨੀ ਕਿ 16 ਕਰੋੜ ਰੁਪਏ ਜਿਹੜੀ ਹੈ ਫੀਸ ਹੈ ਉਹ ਚਾਰਜ ਕੀਤੀ ਹੈ। ਤੇ ਨਾਲ ਹੀ ਦੱਸ ਦਈਏ ਕਿ ਕਰਨ ਔਜਲਾ ਦੇ ਯੂਕੇ, ਕੈਨੇਡਾ ਤੇ ਆਸਟ੍ਰੇਲੀਆ ਵਿੱਚ ਹੋਣ ਵਾਲੇ ਸ਼ੋਆਂ ਦੀਆਂ ਟਿਕਟਾਂ ਜਿਹੜੀਆਂ ਨੇ ਉਹ ਵੀ ਕਾਫੀ ਜ਼ਿਆਦਾ ਵਿਕ ਚੁੱਕੀਆਂ ਨੇ ਤੇ ਜਿਹੜੀਆਂ ਇਸ ਦੀ ਪੋਸਟ ਹੈ ਉਹ ਵੀ ਕਾਫੀ ਜ਼ਿਆਦਾ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਜਿਹੜੀ ਟਿਕਟਾਂ ਨੇ ਉਹ ਪਹਿਲਾਂ ਹੀ ਜਿਹੜੀ ਆ ਕਨਸਰਟ ਤੋਂ ਪਹਿਲਾਂ ਹੀ ਜਿਹੜੀਆਂ ਟਿਕਟਾਂ ਨੇ ਉਹ ਕਾਫੀ ਜ਼ਿਆਦਾ ਵਿਕ ਚੁੱਕੀਆਂ ਨੇ। ਤੇ ਦੱਸ ਦਈਏ, Live Show ਜਿਹੜਾ ਹੈ ਭਾਰਤ ਵਿੱਚ ਇੱਕ ਪੰਜਾਬੀ ਗਾਇਕ ਦੁਆਰਾ ਸਭ ਤੋਂ ਵੱਡੇ ਲਾਈਵ ਪ੍ਰੋਗਰਾਮਾਂ, ਕਨਸਰਟਾਂ ਵਿੱਚੋਂ ਇੱਕ ਹੋਣ ਦੀ ਉਮੀਦ ਹੈ। ਦੱਸ ਦਈਏ, ਜਿਸ ਵਿੱਚ ਵੱਧ ਤੋਂ ਵੱਧ ਜਿਹੜੇ ਲੋਕ ਨੇ, ਫੈਨਸ ਨੇ ਕਰਨ ਔਜਲਾ ਦੇ, ਉਹ ਸ਼ਾਮਲ ਹੁੰਦੇ ਨਜ਼ਰ ਆਉਣਗੇ।